ਗੱਲ ਤਾਂ ਚੰਗੀ ਹੈ ਤੇਰੀ, ਗੱਲ ਤਾਂ ਚੰਗੀ ਹੈ, ਇਹ ਫਿਰ ਰਾਜ ਭਾਗ ਕਿਹਨੂੰ ਦੇਣਾ ਹੈ? ਕਿ ਤੁਸੀਂ ਲੈ ਲਓ। ਚੰਗਾ। ਮਹਾਤਮਾ ਕਹਿਣ ਲੱਗੇ ਚੂਲੀ ਛੱਡ ਦੇ, ਯਾਨੀ ਅਰਦਾਸ ਕਰ ਦੇ, ਕਰ ਦਿੱਤੀ। ਹੁਣ ਤੇਰਾ ਤਾਂ ਨਹੀਂ ਇਹਦੇ ਵਿੱਚ ਕੁਛ? ਕਹਿਣ ਲੱਗੇ ਨਹੀਂ, ਮੈਂ ਹੁਣ ਦੇ ਚੁੱਕਾ। ਉਸ ਤੋਂ ਬਾਅਦ ਮਹਾਤਮਾ ਪੁੱਛਣ ਲੱਗੇ, ਹੁਣ ਦੱਸ, ਹੁਣ ਰਾਜ ਭਾਗ ਤਾਂ ਤੈਂ ਦੇਤਾ, ਸਰੀਰ ਦੇ ਨਿਰਵਾਹ ਵਾਸਤੇ ਰੋਟੀ ਵੀ ਚਾਹੀਦੀ ਹੈ, ਕੱਪੜਾ ਵੀ ਚਾਹੀਦਾ, ਇੱਕ ਮੰਜੇ ਦਾ ਥਾਂ ਵੀ ਚਾਹੀਦਾ ਹੈ, ਥੋੜ੍ਹੀਆਂ ਜਿਹੀਆਂ ਹੋਰ ਜ਼ਰੂਰੀਆਤ ਵੀ ਸੁਣ ਚਾਹੀਦੀਆਂ ਨੇ, ਉਹ ਤੂੰ ਕਿੱਥੋਂ ਪੂਰੀਆਂ ਕਰੇਂਗਾ? ਕਹਿਣਗੇ ਰੋਟੀ ਵਾਸਤੇ ਮੈਂ ਘਾਹ ਖੋਤ ਕੇ ਗੁਜ਼ਾਰਾ ਕਰ ਲਿਆ ਕਰਾਂਗਾ। ਮਹਾਤਮਾ ਕਹਿਣ ਲੱਗੇ, ਦੇਖ ਰਾਜਨ, ਤੇਥੋਂ ਘਾਹ ਨਹੀਂ ਖੋਤ ਹੋਣਾ, ਤੂੰ ਰਾਜਾ ਰਿਹਾ, ਤੈਨੂੰ ਘਾਹ ਖੋਤਣ ਦੀ ਜਾਚ ਨਹੀਂ ਹੈ। ਮੈਂ ਰਾਜ ਨਹੀਂ ਕਦੇ ਕੀਤਾ, ਮੈਨੂੰ ਰਾਜ ਕਰਨ ਦੀ ਜਾਚ ਨਹੀਂ ਹੈ। ਇਉਂ ਕਰ, ਰਾਜ ਮੇਰਾ ਸਮਝ, ਤੂੰ ਮੇਰਾ ਜਾਣ ਕੇ ਕਰਦਾ ਰਹਿ, ਆਪਣੀ ਆਪਣਾ ਹੱਥ ਛੱਡ ਦੇ, ਤੇਰਾ ਨਹੀਂ ਇਹਦੇ ਵਿੱਚ ਹੁਣ ਕੁਛ ਹੈ। ਮੈਨੂੰ ਵੀ ਹੋਰ ਕੋਈ ਯੋਗ ਆਦਮੀ ਰੱਖਣਾ ਪਊ ਰਾਜ ਪ੍ਰਬੰਧ ਦੇ ਵਾਸਤੇ, ਤੈਨੂੰ ਕਿਉਂ ਨਾ ਰੱਖ ਲਵਾਂ ਮੈਂ? ਤੂੰ ਰੋਟੀ ਲਈ ਚੱਲ, ਕੱਪੜਾ ਲਈ ਚੱਲ, ਜਗ੍ਹਾ ਲਈ ਚੱਲ, ਜਿਹੜੀਆਂ ਤੇਰੀਆਂ ਸਰੀਰ ਦੀ ਸਰੀਰ ਦੀਆਂ ਜ਼ਰੂਰੀਆਤ ਹਨ ਉਹ ਲਈ ਚੱਲ ਆਰਾਮ ਨਾਲ। ਰਾਜ ਆਪਣਾ ਨਾ ਸਮਝ, ਰਾਜ ਮੇਰਾ ਜਾਣ ਕੇ ਕਰ, ਇਮਾਨਦਾਰੀ ਨਾਲ ਸਾਰਾ ਕੰਮ ਕਰ, ਆਪਣਾ ਤਾਂ ਨਾ ਲਿਆ ਬਿਲਕੁਲ। ਹੋਰ ਜਿਹੜੀਆਂ ਸਰੀਰ ਦੀਆਂ ਜ਼ਰੂਰੀਆਤਾਂ ਉਹ ਲਈ ਚੱਲ, ਤੈਨੂੰ ਹੋਰ ਜ਼ਿਆਦਾ ਤੂੰ ਇਹਦਾ ਹੱਕਦਾਰ ਨਹੀਂ ਇੱਥੋਂ ਕਿਸੇ ਚੀਜ਼ ਦਾ। ਸਤਵਚਨ, ਉਹਨੂੰ ਰਹਿਣ ਨੂੰ ਜਗ੍ਹਾ ਮਿਲ ਗਈ ਹੈ, ਕੱਪੜਾ ਮਿਲਦਾ ਹੈ, ਜੋ ਕੁਛ ਜਿਤਨਾ ਉਹਨਾਂ ਜ਼ਰੂਰੀਆਤ ਸੀ ਉਹ ਲਈ ਜਾਂਦਾ ਹੈ। ਰਾਜ ਹੁਣ ਆਪਣਾ ਨਹੀਂ ਸਮਝਦਾ। ਪਹਿਲੇ ਜੇ ਜਿੱਥੇ ਮੈਂ ਮੇਰੀ ਸੀ ਉਹਨੂੰ ਮੈਂ ਮੇਰੀ ਨੇ ਬੰਨ੍ਹ ਛੱਡਿਆ ਹੋਇਆ ਸੀ, ਮੈਂ ਮੇਰੀ ਟੁੱਟਣ ਦੀ ਦੇਰ ਸੀ, ਰਾਜ ਕਰਦਾ ਰਿਹਾ। ਜਿਵੇਂ ਇੱਕ ਮੁਨੀਮ ਆਪਣੇ ਮਾਲਕ ਦਾ ਕੰਮ ਕਰਦਾ ਹੈ, ਕੰਮ ਇਮਾਨਦਾਰੀ ਨਾਲ ਕਰਦਾ ਹੈ, ਸਭ ਨਫੇ ਨੁਕਸਾਨ ਦਾ ਜ਼ਿੰਮੇਵਾਰ ਉਹ ਹੈ, ਮੈਂ ਤਾਂ ਇਮਾਨਦਾਰੀ ਨਾਲ ਕੰਮ ਕਰਨਾ। ਇਸ ਤਰੀਕੇ ਸਿਰ ਕਰਦਾ ਹੋਇਆ ਕੰਮ ਰਾਜਾ ਬਰੀ ਹੋ ਗਿਆ, ਮੁਕਤ ਹੋ ਗਿਆ। ਇਉਂ ਇਸ ਤਰੀਕੇ ਸਿਰ ਅਸੀਂ ਆਪਣਾ ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨੀਏ ਪਾਈਏ। ਤਨ ਮਨ ਧਨ ਦੀ ਆਪਣੀ ਆਪਣਾ ਛੱਡ ਦੇਣੀ ਹੈ, ਮਿਹਰ ਛੱਡ ਦੇਣੀ ਹੈ। ਤਨ ਮਨ ਧਨ ਗੁਰੂ ਦਾ ਸਮਝਣਾ ਹੈ, ਜੋ ਕੁਛ ਸਭ ਗੁਰੂ ਦਾ ਹੈ, ਮੇਰਾ ਕੁਛ ਨਹੀਂ। ਜਦੋਂ ਅਸੀਂ ਇਉਂ ਹੌਲੀ ਹੌਲੀ ਆਪਣੀ ਮੈਂ ਮੇਰੀ ਨੂੰ ਅੰਦਰੋਂ ਗਵਾਵਾਂਗੇ, ਸਾਧ ਸੰਗਤ ਜਿੱਥੇ ਵੀ ਰਹਿੰਦੇ ਹਾਂ, ਭਾਵੇਂ ਰਾਜ ਭਾਗ ਹੈ, ਕੁਛ ਵੀ ਹੈ, ਉੱਥੇ ਹੀ ਨਿਰਲੇਪ ਰਹਿਣ ਨੂੰ ਸਮਰੱਥ ਹੋ ਜਾਵਾਂਗੇ। ਤੇ ਇਹ ਇੱਕ ਕੁੰਡੀ ਵਾਲੀ ਗੱਲ ਹੈ। ਇਸ ਤਰੀਕੇ ਸਿਰ ਗੁਰੂ ਅੰਗਦ ਦੇਵ ਮਹਾਰਾਜ ਨੇ ਉਹਨਾਂ ਪ੍ਰੇਮੀਆਂ ਨੂੰ ਸਮਝਾਇਆ, ਤੁਸੀਂ ਅੰਮ੍ਰਿਤ ਵੇਲਾ ਸੰਭਾਲਦੇ ਚਲੇ ਚਲੋ, ਸਿਮਰਨ ਕਰੋ, ਸਿਮਰਨ ਦੀ ਜੁਗਤੀ ਬਤਲਾਈ। ਉਸ ਤੋਂ ਬਾਅਦ ਸਤਸੰਗ ਜ਼ਰੂਰ ਕਰੋ ਰੋਜ਼ ਥੋੜ੍ਹਾ ਬਹੁਤ, ਉੱਥੇ ਬਿਰਤੀ ਜੋੜੋ ਕੀਰਤਨ ਕਥਾ ਵਾਰਤਾ ਵਿੱਚ। ਕੰਮਕਾਰ ਦੇ ਦੌਰਾਨ ਵਿੱਚ ਵੀ ਕੋਸ਼ਿਸ਼ ਕਰੋ ਸਿਮਰਨ ਨੂੰ ਯਾਦ ਰੱਖਣ ਦੀ, ਨੇਕ ਨੀਅਤ ਦੀ ਕਿਰਤ ਕਰੋ, ਕੋਈ ਕਰੋ ਜੋ ਕੁਛ ਵੀ ਕਰਦੇ ਹੋ, ਖੇਤੀ ਬੱਤੀ, ਨੌਕਰੀ, ਵਣਜ ਵਪਾਰ, ਕੁਛ ਵੀ ਕਰੋ, ਉਹਦੇ ਵਿੱਚ ਖਿਆਨਤ ਨਾ ਕਰੋ, ਬੇਈਮਾਨੀ ਨਾ ਕਰੋ। ਤੇ ਬਾਕੀ ਉਹਦੇ ਵਿੱਚ ਕੋਸ਼ਿਸ਼ ਕਰੋ ਸਭ ਜਾਣੋ ਸਭ waheguru ਦਾ, ਗੁਰੂ ਦਾ ਦਸਵੰਧ ਉਹਦੇ ਲੇਖੇ ਕੱਢੋ, ਧਰਮਾਰਥ ਲਗਾਈ ਚਲੋ।
ਜਦੋਂ ਤੁਸੀਂ ਉਹ ਕਰੋਗੇ, ਹੌਲੀ ਹੌਲੀ ਤੁਹਾਡਾ ਮਨ ਸ਼ੁੱਧ ਹੁੰਦਾ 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 ਹਿਰਦੇ ਵਿੱਚ ਬ੍ਰਹਮ ਗਿਆਨ ਉਤਪਤ ਹੋ ਜਾਏਗਾ, ਕਿਉਂਕਿ ਬ੍ਰਹਮ ਗਿਆਨ ਹਮੇਸ਼ਾ ਸ਼ੁੱਧ ਅੰਤःਕਰਨ ਵਿੱਚ ਪੈਦਾ ਹੁੰਦਾ ਹੈ। ਬ੍ਰਹਮ ਗਿਆਨ ਹੀ ਅਸਲ ਮਾਇਨੇ ਵਿੱਚ waheguru ਦਾ ਮਿਲਾਪ ਹੈ। ਜਦੋਂ ਅੱਛੀ ਤਰ੍ਹਾਂ ਉਹ ਅੰਤःਕਰਨ ਵਿੱਚ ਬ੍ਰਹਮ ਗਿਆਨ ਉਰੀ ਜਾਗ ਪਏ, ਤੇ ਸਾਧ ਉਸ ਅਵਸਥਾ ਵਿੱਚ ਆ ਕੇ ਇਹ ਜਗਤ ਜਗਤ ਨਹੀਂ ਰਹਿ ਜਾਂਦਾ। ਉਸ ਅਵਸਥਾ ਵਿੱਚ ਜਗਤ ਹਰ ਕਾ ਰੂਪ ਹੈ, ਰੂਪ ਨਦਰੀ ਆਇਆ, ਨੁਕਤਾ ਨਿਗਾਹ ਬਦਲ ਜਾਂਦਾ ਹੈ। ਸੋ ਇਸ ਕਰਕੇ ਅਗਿਆਨੀ ਦੀ ਦਿਸ਼ਾ ਵਿੱਚ ਇਹ ਜਗਤ ਹੈ, ਜਿਸ ਦੀ ਅਵਸਥਾ ਇਹ ਆ ਗਈ, ਬ੍ਰਹਮ ਗਿਆਨੀ ਦੀ ਨਿਗਾਹ ਦੇ ਵਿੱਚ ਇਹ ਜਗਤ ਹਰ ਕਾ ਰੂਪ ਹੈ, ਪਰਮੇਸ਼ਰ ਹੈ। ਅਗਿਆਨੀ ਦੀ ਦ੍ਰਿਸ਼ਟੀ ਵਿੱਚ ਇਹ ਸੱਪ ਹੈ, ਗਿਆਨੀ ਦੀ ਦ੍ਰਿਸ਼ਟੀ ਵਿੱਚ ਰੱਸੀ ਹੈ। ਰੱਸੀ ਦੁੱਖ ਦਾ ਕਾਰਨ ਨਹੀਂ, ਸੱਪ ਦੁੱਖ ਦਾ ਕਾਰਨ ਬਣ ਰਿਹਾ ਹੈ, ਹੈ ਦਰਅਸਲ ਰੱਸੀ ਉਹ। ਇਸੇ ਤਰ੍ਹਾਂ ਜਿਵੇਂ ਉਹ ਭੁੱਲ ਸੀ, ਇਹਦੀ ਭੁੱਲ ਜਦੋਂ ਦੂਰ ਹੋ ਜਾਏਗੀ, ਹੌਲੀ ਹੌਲੀ ਇਹ ਜਿਉਂਦਾ ਹੀ ਮੁਕਤ ਹੋ ਜਾਏਗਾ। ਇੱਥੇ ਜੀਵਨ ਮੁਕਤੀ ਦੀ ਜ਼ਿੰਦਗੀ ਬਸਰ ਕਰੇਗਾ ਜਿਤਨੀ ਕੁ ਹੈ। ਜਦੋਂ ਅਵਧ ਪੂਰੀ ਹੋਏਗੀ ਫਿਰ ਸਦਾ ਵਾਸਤੇ waheguru ਵਿੱਚ ਰਹੇਗਾ, ਉਹਦਾ ਆਵਾਗਮਨ ਮਿਟ ਜਾਏਗਾ। ਜਿਸ ਗੱਲ ਤੋਂ ਡਰਦੇ ਹੋ ਬਈ ਬਾਰ-ਬਾਰ ਜਨਮਣ ਦੇ ਚੱਕਰ 'ਚ ਆਈਂਦਾ, ਬਾਰ-ਬਾਰ ਜੰਮੀਂਦਾ ਮਰੀਂਦਾ, ਉਹ ਤੁਹਾਡਾ ਚੱਕਰ ਖਤਮ ਹੋ ਜਾਏਗਾ। ਉਹਨਾਂ ਨੇ ਗੁਰੂ ਕੀ ਸਿੱਖਿਆ ਧਾਰਨ ਕੀਤੀ, ਸਾਧ ਸੰਗਤ ਉਹ ਸਿੱਖਿਆ ਧਾਰਨ ਕਰ ਇਸੀ ਸ਼ਕਲ ਵਿੱਚ ਦਰਅਸਲ waheguru ਦੀ ਸ਼ਰਨ ਗਿਰਨਾ ਹੁੰਦਾ ਹੈ। ਸੋ ਉਹਨਾਂ ਗੁਰੂ ਦੇ ਬਚਨ ਸੁਣ ਕੇ ਉਹਨਾਂ ਤੇ ਅਮਲ ਕਰਨਾ ਸ਼ੁਰੂ ਕੀਤਾ। ਹੌਲੀ ਹੌਲੀ ਜਿਹੜੇ ਸ਼ਰਨ ਵਿੱਚ ਆਏ ਸੇ, ਗੁਰੂ ਦੀ ਦੀਖਿਆ ਪ੍ਰਾਪਤ ਕਰਕੇ ਸਿੱਖਿਆ ਲੈ ਕੇ ਇੱਕ ਦਿਨ ਉੱਚ ਕੋਟੀ ਦੇ ਸਿੱਖ ਹੋਏ। ਸੋ ਇਉਂ ਸਾਧ ਸੰਗਤ ਜਨਮ ਸਫਲਾ ਕੀਤਾ ਜਾ ਸਕਦਾ ਹੈ। ਤਦੇ ਗੁਰੂ ਤੇਗ ਬਹਾਦਰ ਮਹਾਰਾਜ ਫਰਮਾਉਂਦੇ ਹਨ, ਮਨ ਰੇ ਪ੍ਰਭੂ ਕੀ ਸ਼ਰਨ ਵਿਚਾਰ। ਪ੍ਰਭੂ ਦੀ ਸ਼ਰਨ ਗਿਰਨ ਕਰਕੇ ਬੜੇ ਬੜੇ ਉੱਚ ਅਵਸਥਾਵਾਂ ਨੂੰ ਪ੍ਰਾਪਤ ਹੋ ਗਏ, ਪ੍ਰਭੂ ਨੂੰ ਪ੍ਰਾਪਤ ਹੋਏ। ਗਣਕਾ ਧਰੂਮ ਜੈਸੇ ਨੂੰ ਕਈ ਅਵਸਥਾਵਾਂ ਮਿਲੀਆਂ। ਇੱਥੇ ਵੀ ਗੁਰੂ ਸ਼ਰਨ ਵਿੱਚ ਆ ਕੇ ਜਦੋਂ ਬੰਦਗੀ ਕਰਾਂਗੇ, ਇਹੀ ਆਪਣੇ ਆਪ ਨੂੰ ਪ੍ਰਭੂ ਦੀ ਸ਼ਰਨ ਕਰਾਉਣਾ ਹੈ। ਇਉਂ ਜਨਮ ਦੀ ਸਫਲਤਾ ਇਹ ਉਪਾਅ ਹੈ। ਕਿਤਨੇ ਦਿਨ? ਅਠਾਰਾਂ ਵੀਹ ਦਿਨ ਰੋਜ਼ ਕੀਰਤਨ ਹੁੰਦਾ ਰਿਹਾ, ਰੋਜ਼ ਗੁਰਬਾਣੀ ਦੀਆਂ ਵਿਚਾਰਾਂ ਹੁੰਦੀਆਂ ਰਹੀਆਂ। ਉਹਨਾਂ ਦਾ ਇਹੀ ਨਿਚੋੜ ਸੀ, ਕੀਰਤਨ ਕਰਿਆ ਕਰੋ, ਸਤਸੰਗ ਕਰਿਆ ਕਰੋ, ਬਿਰਤੀ ਟਿਕਾ ਕੇ ਸ਼ਰਧਾ ਸਿੱਧ ਭਰੋਸੇ ਨਾਲ ਔਰ ਸਿਮਰਨ ਕਰੋ, ਆਪਣੇ ਸਮਾਂ ਕੱਢੋ ਜ਼ਰੂਰ, ਵਿਹਾਰ ਕਾਰ ਵੀ ਕਰੋ, ਨੇਕ ਨੀਅਤੀ ਨਾਲ ਕਰੋ, ਆਪਣਾ ਤਨ ਮਨ ਧਨ ਆਪਣਾ ਨਾ ਸਮਝੋ, ਸਭ ਗੁਰੂ ਦਾ ਸਮਝੋ। ਜਦੋਂ ਹੌਲੀ ਹੌਲੀ ਇਹ ਸਾਡੀ ਅਵਸਥਾ, ਇਹ ਸਬਕ ਪੱਕਦਾ ਚਲਾ ਜਾਏਗਾ, ਆਪਣੇ ਆਪ ਹੀ ਅੰਦਰੋਂ ਅਸੀਂ ਹਲਕਾਪਨ ਔਰ ਸੁੱਖ ਸ਼ਾਂਤੀ ਠੰਡ ਮਹਿਸੂਸ ਕਰਨ ਲੱਗ ਪਵਾਂਗੇ। ਵਧਦੇ ਵਧਦੇ ਜਿਉਂ ਜਿਉਂ ਅਵਸਥਾ ਚੜ੍ਹਦੀ ਚਲੀ ਜਾਏਗੀ, ਇਕਾਗਰਤਾ ਵੀ ਵੱਧਦੀ ਚਲੀ ਜਾਏਗੀ, ਸ਼ਾਂਤੀ ਵੀ ਵੱਧਦੀ ਚਲੀ ਜਾਏਗੀ, ਸੁੱਖ ਵੀ ਵੱਧਦਾ ਚਲਾ ਜਾਏਗਾ, ਅਟੈਚਮੈਂਟ ਟੁੱਟਦੀ ਚਲੀ ਜਾਏਗੀ, ਜ਼ਿੰਦਗੀ ਕੁਛ ਹੋਰ ਦੀ ਹੋਰ ਹੋ ਜਾਏਗੀ, ਲੋਕ ਸੁਖੀ ਪਰਲੋਕ ਸੁਹੇਲੇ ਹੋ ਜਾਵਾਂਗੇ। ਆਓ ਤਾਂ ਤੇ ਇਉਂ ਆਪਣੇ ਚੱਲਣ ਦੀ ਕੋਸ਼ਿਸ਼ ਕਰੋ, ਭਾਵੇਂ ਅਠਾਰਾਂ ਵੀਹ ਦਿਨ ਹੀ ਹੋਏ ਨੇ ਇੱਥੇ, ਕੱਲ੍ਹ ਤੋਂ ਮੇਰਠ ਪ੍ਰੋਗਰਾਮ ਸ਼ੁਰੂ ਹੈ। ਸੋ ਪੰਦਰਾਂ ਦਿਨ ਵਾਸਤੇ ਹੌਲੀ ਹੌਲੀ ਤੁਹਾਡੇ ਇਸ ਇਲਾਕੇ ਜਿਵੇਂ ਪਹਿਲੇ ਸਾਲਾਂ ਵਿੱਚ ਹੁੰਦਾ ਹੈ, ਉਸ ਤੋਂ ਬਾਅਦ ਮੋਦੀ ਨਗਰ ਹੈ, ਫਿਰ ਸ਼ਾਹਦਰੇ ਹੈ, ਫਿਰ ਗਾਜ਼ੀਆਬਾਦ ਹੈ, ਉਸ ਤੋਂ ਬਾਅਦ ਬੁਲੰਦਸ਼ਹਿਰ ਹੈ, ਫਿਰ ਮੁਰਾਦਾਬਾਦ, ਇਹ ਆਦਿ ਇਹਨਾਂ ਸਾਰਿਆਂ ਸ਼ਹਿਰਾਂ ਵਿੱਚ ਥੋੜ੍ਹਾ ਥੋੜ੍ਹਾ ਸਮਾਂ ਦਿੱਤਾ ਹੋਇਆ ਹੈ, ਪਤਾ ਲੱਗਦਾ ਚਲਾ ਜਾਏਗਾ। ਸੋ ਕੱਲ੍ਹ ਤੋਂ ਮੇਰਠ ਦੀਵਾਨ ਸ਼ੁਰੂ ਹੋ ਜਾਣਗੇ। ਇਸ ਵਾਸਤੇ ਇਹਨਾਂ ਜਿਹੜੇ ਰੋਜ਼ ਦੇ ਵਚਨ ਸੁਣਦੇ ਰਹੋ, ਇਹਨਾਂ ਨੂੰ ਯਾਦ ਕਰਕੇ ਅਮਲ ਕਰਕੇ ਆਪਣੇ ਜੀਵਨ ਦਾ ਹਿੱਸਾ ਬਣਾਉਣ ਦੀ ਕੋਸ਼ਿਸ਼ ਕਰੋ। ਹੁਣ ਗੁਰੂ ਸਤੋਤਰ ਪੜ੍ਹੋ। ਧੰਨ ਹੈ ਧੰਨ ਹੈ ਧੰਨ ਹੈ ਗੁਰੂ ਨਾਨਕ ਸਾਹਿਬ ਧੰਨ ਹੈ। ਧੰਨ ਹੈ ਧੰਨ ਹੈ ਧੰਨ ਹੈ ਗੁਰੂ ਅੰਗਦ ਸਾਹਿਬ ਜੀ ਧੰਨ ਹੈ। ਧੰਨ ਹੈ ਧੰਨ ਹੈ ਧੰਨ ਹੈ ਗੁਰੂ ਅਮਰਦਾਸ ਜੀ ਧੰਨ ਹੈ। ਧੰਨ ਹੈ ਧੰਨ ਹੈ ਧੰਨ ਹੈ ਗੁਰੂ ਰਾਮਦਾਸ ਜੀ ਧੰਨ ਹੈ। ਧੰਨ ਹੈ ਧੰਨ ਹੈ ਧੰਨ ਹੈ ਗੁਰੂ ਅਰਜਨ ਸਾਹਿਬ ਧੰਨ ਹੈ। ਧੰਨ ਹੈ ਧੰਨ ਹੈ ਧੰਨ ਹੈ ਗੁਰੂ ਹਰਗੋਬਿੰਦ ਸਾਹਿਬ ਧੰਨ ਹੈ। ਧੰਨ ਹੈ ਧੰਨ ਹੈ ਧੰਨ ਹੈ ਗੁਰੂ ਸ੍ਰੀ ਹਰਿ ਰਾਏ ਜੀ ਧੰਨ ਹੈ। ਧੰਨ ਹੈ ਧੰਨ ਹੈ ਧੰਨ ਹੈ ਗੁਰੂ ਸ੍ਰੀ ਹਰਿ ਕ੍ਰਿਸ਼ਨ ਜੀ ਧੰਨ ਹੈ।
ਧੰਨ ਹੈ ਧੰਨ ਹੈ ਧੰਨ ਹੈ ਗੁਰੂ ਤੇਗ ਬਹਾਦਰ ਧੰਨ ਹੈ। ਧੰਨ ਹੈ ਧੰਨ ਹੈ ਧੰਨ ਹੈ ਗੁਰੂ ਗੋਬਿੰਦ ਸਿੰਘ ਜੀ ਧੰਨ ਹੈ। ਧੰਨ ਹੈ ਧੰਨ ਹੈ ਧੰਨ ਹੈ ਗੁਰੂ ਗ੍ਰੰਥ ਸਾਹਿਬ ਜੀ ਧੰਨ ਹੈ। ਧੰਨ ਹੈ ਧੰਨ ਹੈ ਧੰਨ ਹੈ ਤੇਰਾ ਪੰਥ ਖਾਲਸਾ ਧੰਨ ਹੈ। ਸਤਿਨਾਮ ਸ੍ਰੀ ਵਾਹਿਗੁਰੂ ਬੋਲ, ਸਤਿਨਾਮ ਸ੍ਰੀ ਵਾਹਿਗੁਰੂ ਬੋਲ। waheguru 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 ਬੋਲ, waheguru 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 ਬੋਲ। waheguru ਬੋਲ ਕਦੇ ਨਾ, waheguru ਬੋਲ ਕਦੇ ਨਾ ਡੋਲ। waheguru waheguru ਬੋਲ ਪਿਆਰੇ, ਤੇਰਾ ਪਿਆਰਾ ਲੱਗੇਗਾ ਬੋਲ ਪਿਆਰਿਆ। waheguru waheguru ਬੋਲ ਪਿਆਰ, ਤੇਰਾ ਕ੍ਰਿਸ਼ਨਾ ਲੱਗੇਗਾ ਮੋਲ ਪਿਆਰਿਆ। ਸਤਿਨਾਮ ਸ੍ਰੀ ਵਾਹਿਗੁਰੂ ਬੋਲ, ਸਤਿਨਾਮ ਸ੍ਰੀ ਵਾਹਿਗੁਰੂ ਬੋਲ। waheguru ਬੋਲ ਕਦੇ ਨਾ, waheguru ਬੋਲ ਕਦੇ ਨਾ ਡੋਲ। ਸਤਿਨਾਮ ਸ੍ਰੀ ਵਾਹਿਗੁਰੂ ਬੋਲ, ਸਤਿਨਾਮ ਸ੍ਰੀ ਵਾਹਿਗੁਰੂ ਬੋਲ।
ਅਰਦਾਸ ਵਿੱਚ ਇੱਕ ਮਨ ਹੋ ਕੇ ਸ਼ਾਮਲ ਹੋ। ਤੂੰ ਠਾਕੁਰ
ਤੂੰ ਅਰਦਾਸ ਜੀਉ ਪਿੰਡ ਸਭ ਤੇਰੀ ਰਾਤ। ਆਪ।